ਮਿੱਤਰੋ, ਜਿਵੇਂ ਪੈਸਾ, ਮਾਇਆ, ਉਹ ਵੀ ਕਿਸੇ ਕੋਲ ਨਹੀਂ ਟਿਕਦੀ। ਹਾਂ, ਨਹੀਂ ਇੱਕ ਥਾਂ ਟਿਕਦੀ। ਬਈ ਬਾਈ ਕੋਲੇ ਹੋਈ, ਮੇਰੇ ਕੋਲੇ ਆ ਗਈ, ਮੈਂ ਬਾਈ ਤੋਂ ਲੈ ਲਈ, ਅੱਗੇ ਪੈਸੇ ਹੋਰ ਗਾਂਹ ਉੱਠ ਗਏ। ਇਹ ਆਈਂ ਤੁਰੀ ਫਿਰਦੀ ਆ, ਕਿਸੇ ਦੇ ਹੱਥ ਖੜਦੀ ਨਹੀਂ ਹੈਗੀ, ਕੋਈ ਟਿਕਾ ਨਹੀਂ ਸਕਿਆ ਅੱਜ ਤੱਕ ਇਹਨੂੰ ਚੀਜ਼ ਨੂੰ। ਤੇ ਉਹ ਤੇ ਬਾਈ ਨੇ ਗੀਤ ਲਿਖਿਆ ਉਹ ਚੀਜ਼ ਤੇ, ਬਹੁਤ ਸੋਹਣਾ ਗੀਤ ਲਿਖਿਆ, ਸੂਝ-ਬੂਝ ਨਾਲ ਦਿਮਾਗ ਲਾ ਕੇ ਬਾਈ ਨੇ ਗੀਤ ਲਿਆ। ਜਰੂਰ ਸੁਣਿਓ ਮਿੱਤਰੋ, ਤੇ ਬਾਈ ਲੱਗਿਆ ਸੁਣਾਉਣ ਤੁਹਾਨੂੰ, ਸੁਣਿਓ ਬਈ।
ਹੋ ਮਨ ਮੋਹਣੀ ਮਾਇਆ ਦੇ ਰੰਗ ਨਿਆਰੇ ਹੋਏ, ਇਧਰੋਂ ਆਵੇ ਇਧਰ ਉੱਠ ਜਾਂਦੀ ਆ। ਹੋ ਜਿੰਨਾ ਚਿਰ ਤੇਰੀ ਜੇਬ 'ਚ ਸੱਜਣਾ ਹੋਏ, ਬਸ ਓਨਾ ਚਿਰ ਹੀ ਚਾਂਦੀ ਆ। ਓ ਮੋਹ ਮਾਇਆ ਦੇ ਚੱਕਰਾਂ ਦੇ ਵਿੱਚ ਫਿਰਦੀ ਆਪਣੇ ਕੇਰੀ ਆ।
ਬੱਲੇ ਬੱਲੇ।
ਓ ਜਿਹਨੂੰ ਆਪਣੀ ਸਮਝੀ ਫਿਰਦਾ ਹੋਏ, ਕਦੇ ਨਹੀਂ ਬਣਨੀ ਉਹ ਤੇਰੀ ਆ।
ਕਿਆ ਬਾਤ ਆ।
ਓ ਜਿਹਨੂੰ ਆਪਣੀ ਸਮਝੀ ਫਿਰਦਾ ਓਏ, ਕਦੇ ਨਹੀਂ ਬਣਦੀ ਉਹ
ਤੇਰੀ ਆ। ਕਿਆ ਬਾਤ ਆ।
ਸਦਾ ਲਈ ਉਹ ਤੇਰੀ ਆ। ਓ ਨਾ ਮਾਇਆ ਕਰੇ ਜ਼ਰੂਰਤ ਪੂਰੀ ਓਏ, ਨਾ ਮਾਇਆ ਬਿਨਾ ਸਰਦਾ।
ਬੱਲੇ ਬੱਲੇ ਬੱਲੇ।
ਓ ਨਾ ਮਾਇਆ ਕਰੇ ਜ਼ਰੂਰਤ ਪੂਰੀ ਓਏ, ਨਾ ਮਾਇਆ ਬਿਨਾ ਸਰਦਾ। ਓ ਪਿੰਡ ਮੀਨੀਆਂ ਵਾਲਿਆ ਤੂੰ ਕਿਉਂ ਮੇਰੀ ਮੇਰੀ ਕਰਦਾ? ਓ ਪਿੰਡ ਮੀਨੀਆਂ ਵਾਲਿਆ ਤੂੰ ਓ ਕਿਉਂ ਮੇਰੀ ਮੇਰੀ ਕਰਦਾ? ਓ ਮੇਰੀ ਨੇ ਇੱਕ ਦਿਨ ਤੇਰੀ ਹੋ ਜਾਣਾ ਏ ਢੇਰੀ ਆ। ਓ ਜਿਹਨੂੰ ਆਪਣੀ ਸਮਝੀ ਫਿਰਦਾ ਓਏ, ਕਦੇ ਨਹੀਂ ਬਣਨੀ ਉਹ ਤੇਰੀ ਆ। ਓ ਜਿਹਨੂੰ ਆਪਣੀ ਸਮਝੀ ਫਿਰਦਾ ਓਏ, ਕਦੇ ਨਹੀਂ ਬਣਦੀ ਉਹ ਸਦਾ ਲਈ ਤੇਰੀ ਆ।
ਕਿਆ ਬਾਤ ਆ, ਕਿਆ ਬਾਤ ਆ। ਤਾੜੀਆਂ ਹੋਣੀਆਂ ਚਾਹੀਦੀਆਂ ਜ਼ਰੂਰ ਇਸ ਗੀਤ ਤੇ, ਕਿਉਂਕਿ ਇਹ ਆਪਣੇ ਸਾਰਿਆਂ ਦੀ ਲਾਗੂ ਹੁੰਦਾ ਮਿੱਤਰੋ। ਸਾਰਿਆਂ ਕੋਲ ਹੀ ਮਾਇਆ ਆਉਂਦੀ ਹੈ, ਕਿਹਦੇ ਕੋਲ ਨਹੀਂ ਮਾਇਆ ਆਉਂਦੀ, ਹਨਾ? ਸਾਰਿਆਂ ਨੂੰ ਜ਼ਰੂਰ ਸੁਣਨਾ ਚਾਹੀਦਾ, ਸ਼ੇਅਰ ਵੀ ਜ਼ਰੂਰ ਕਰਨਾ ਚਾਹੀਦਾ। ਜਿਵੇਂ ਪੈਸਾ ਨਹੀਂ ਟਿਕਦਾ, ਆਹ ਗੀਤ ਨੇ ਵੀ ਨਹੀਂ ਟਿਕਣਾ ਉਵੇਂ।
ਨਹੀਂ ਟਿਕਣਾ ਚਾਹੀਦਾ।
ਠੀਕ ਹੈ, ਇਹ ਵੀ ਨਹੀਂ ਟਿਕਣਾ ਚਾਹੀਦਾ। ਜਿਵੇਂ ਪੈਸਾ ਨਹੀਂ ਟਿਕਦਾ, ਉਵੇਂ ਇਹ ਗੀਤ ਵੀ ਨਹੀਂ ਟਿਕਣਾ ਚਾਹੀਦਾ ਸਾਡਾ। ਜ਼ਰੂਰ ਸ਼ੇਅਰ ਕਰਨਾ ਚਾਹੀਦਾ, ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਜਾਣਾ ਹੀ ਚਾਹੀਦਾ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।